ਔਰ ਇੱਥੇ ਜਿੱਦਾਂ ਅ, ਗਾਵਾਂ ਮੱਝਾਂ ਲਈ ਚਾਰਾ ਵਾ, ਪੀਣ ਵਾਲਾ ਪਾਣੀ ਆ, ਖਾਣ ਪੀਣ ਵਾਲਾ ਸਮਾਨ ਹੈ, ਜਿੱਦਾਂ ਸੁੱਕੀ ਰਸਤ ਆ, ਫਿਰ ਇਸ ਤੋਂ ਇਲਾਵਾ ਜਿਵੇਂ ਛੱਤਾਂ ਤੇ ਪਾਉਣ ਵਾਲੀਆਂ ਤਰਪਾਲਾਂ ਵਾ। ਇਹੀ ਸੱਚੀ ਸੇਵਾ ਜੀ, ਲੋਕਾਂ ਤੱਕ ਸਮਾਨ ਪਹੁੰਚਾਉਣਾ, ਜ਼ਰੂਰਤਮੰਦ ਦੇ ਘਰ ਤੱਕ ਪਹੁੰਚਾਉਣਾ, ਇਹੀ ਸਾਡੀ ਸੇਵਾ ਵਾ।
ਅਸੀਂ ਆਪ ਖੁਦ ਸਰਵੇ ਕਰਕੇ, ਐਮਪੀ ਸਾਹਿਬ ਸਰਵੇ ਕਰਦੇ ਨੇ, ਉਹ ਫਿਰ ਦੱਸਦੇ ਨੇ, ਉਹਨਾਂ ਪਿੰਡਾਂ ਦੇ ਲਿਸਟਾਂ ਹੁੰਦੀਆਂ ਨੇ। ਜਿਹੜੇ ਪਿੰਡਾਂ ਤੱਕ ਕੋਈ ਵੀ ਨਹੀਂ ਪਹੁੰਚ ਰਿਹਾ, ਅਸੀਂ ਉੱਥੋਂ ਤੱਕ ਪਹੁੰਚ ਕਰ ਰਹੇ ਹਾਂ ਜੀ।
ਜ਼ਿਆਦਾ ਲੋਕਾਂ ਨੂੰ ਜਾਣੀ ਕਿ ਹੁਣ ਇਸੇ ਚੀਜ਼ ਦੀ ਮਾਰ ਪੈਣ ਡਈ ਆ ਵੀ ਜਿਹੜਾ ਡੰਗਰਾਂ ਵਾਸਤੇ ਚਾਰਾ ਨਹੀਂ ਜ਼ਿਆਦਾ ਮਿਲ ਰਿਹਾ ਜਿਹੜਾ।
ਸਮਾਜ ਸੇਵੀ ਸੰਸਥਾ ਨੇ ਜਿਹੜੀਆਂ ਗੁਰਜੀਤ ਸਿੰਘ ਔਜਲਾ ਜੀ ਐਮਪੀ ਸਾਹਿਬ ਨਾਲ ਜੁੜੀਆਂ ਵਾ, ਉਹ ਇਹਨਾਂ ਨਾਲ ਮੀਟਿੰਗ ਕਰਕੇ ਤੇ ਇਹ ਜਿਹੜਾ ਸਮਾਨ ਹੈ ਸਾਰਾ ਪ੍ਰੋਵਾਈਡ ਕਰਵਾਉਂਦੇ ਆ ਤੇ ਗਾਂਹ ਸਾਡੀਆਂ ਡਿਊਟੀਆਂ ਲਾਈਆਂ ਸੀ ਲੋਕਲ ਆ, ਅਸੀਂ ਨਾਲ ਟਰਾਲੀਆਂ ਤੇ ਲੱਦ ਕੇ ਲੈ ਜਾਂਦੇ ਆ ਤੇ ਜਾ ਕੇ ਵੰਡ ਆਈਦਾ ਵਾ।
ਅੱਜ ਅਸੀਂ ਤੁਹਾਡੀ ਮੁਲਾਕਾਤ ਮਾਝੇ ਦੇ ਉਹਨਾਂ ਮਝੈਲਾਂ ਨਾਲ ਕਰਾਉਣ ਜਾ ਰਹੇ ਹਾਂ ਜਿਹੜੇ ਕਿ ਅਸਲ ਸੇਵਾ ਦੇ ਕੰਮ 'ਚ ਜੁਟੇ ਨੇ। ਤਾਂ ਅਕਸਰ ਅਸੀਂ ਵੇਖਦੇ ਹਾਂ ਕਿ ਕਈ ਵਾਰ ਕੋਈ ਵੀ ਰਾਹਤ ਦਾ ਜਿਹੜਾ ਸਮਾਨ ਆ ਰਿਹਾ ਹੈ ਉਸ ਦੀ ਬਰਬਾਦੀ ਹੁੰਦੀ ਹੈ, ਲੇਕਿਨ ਇਹ ਨੌਜਵਾਨਾਂ ਨੇ ਬੀੜਾ ਚੁੱਕਿਆ ਹੈ ਕਿ ਜਿਸ ਨੂੰ ਜਿਸ ਸਮਾਨ ਦੀ ਲੋੜ ਹੈ ਉਹ ਸਮਾਨ ਉਸ ਦੇ ਘਰ ਤੱਕ ਪਹੁੰਚਾਇਆ ਜਾਏਗਾ। ਇੱਥੋਂ ਤੱਕ ਕਿ ਆਪਣਾ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਇਹਨਾਂ ਨੇ ਕਿ ਜਿਹਦੇ ਵਿੱਚ ਕਿ ਕਿਸੇ ਵਿਅਕਤੀ ਨੂੰ ਕਿਸੇ ਚੀਜ਼ ਦੀ ਲੋੜ ਹੈ ਤੇ ਡਾਇਰੈਕਟ ਫੋਨ ਕਰਨ, ਤਾਂ ਜਮੈਟੋ ਤੋਂ ਵੀ ਜਲਦੀ ਇਹ ਲੋਕ ਉਹ ਸਮਾਨ ਲੋਕਾਂ ਦੇ ਘਰਾਂ ਤੱਕ ਪਹੁੰਚਾਉਂਦੇ ਨੇ। ਕਈ ਵਾਰ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਏ, ਅਸੀਂ ਕੁਝ ਅਸੀਂ ਕਿਸੇ ਤੇ ਇਲਜ਼ਾਮ ਨਹੀਂ ਲਗਾ ਰਹੇ, ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਕਿ ਜਿਹੜਾ ਰਾਸ਼ਨ ਆ ਉਹਦੀ ਬੇਕਦਰੀ ਹੋਈ ਹੈ। ਕਈ ਜਗ੍ਹਾ ਦੇ ਉੱਤੇ ਜਿਹੜਾ ਮਾਲ ਡੰਗਰ ਵਾਸਤੇ ਜਿਹੜਾ ਸਮਾਨ ਹੈ ਉਸ ਦਾ ਵੀ ਕਿਤੇ ਮਿਸਯੂਜ਼ ਹੋਇਆ ਹੈ, ਇਸ ਤਰ੍ਹਾਂ ਦੀ ਗੱਲਾਂ ਸਾਹਮਣੇ ਆ ਰਹੀਆਂ ਨੇ। ਪਰ ਇਸ ਕਰਕੇ ਹੀ ਇਹ ਨੌ- ਨੌ- ਨੌਜਵਾਨਾਂ ਨੇ ਬੀੜਾ ਚੁੱਕਿਆ। ਗੱਲਬਾਤ ਕਰਾਂਗੇ। ਭਾਈ, ਕੀ ਉਪਰਾਲਾ ਕੀਤਾ ਤੁਸੀਂ, ਮਤਲਬ ਕੈ- ਕੈਂਪ ਜਿਹੜਾ ਸਥਾਪਿਤ ਕੀਤਾ, ਕੀ ਕੀਤਾ?
ਜੀ? ਇਹ ਕੈਂਪ ਜਿਹੜਾ ਵਾ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਸਾਹਿਬ ਵੱਲੋਂ ਕੀਤਾ ਵਾ। ਔਰ ਇੱਥੇ ਜਿੱਦਾਂ ਅ, ਗਾਵਾਂ ਮੱਝਾਂ ਲਈ ਚਾਰਾ ਵਾ, ਪੀਣ ਵਾਲਾ ਪਾਣੀ ਆ, ਖਾਣ ਪੀਣ ਵਾਲਾ ਸਮਾਨ ਹੈ, ਜਿੱਦਾਂ ਸੁੱਕੀ ਰਸਤ ਆ, ਫਿਰ ਇਸ ਤੋਂ ਇਲਾਵਾ ਜਿਵੇਂ ਛੱਤਾਂ ਤੇ ਪਾਉਣ ਵਾਲੀਆਂ ਤਰਪਾਲਾਂ ਵਾ, ਉਹ ਸਾਰਾ ਸਮਾਨ ਜਿਵੇਂ ਜਿਵੇਂ ਆਈ ਜਾਂਦਾ ਉੱਦਾਂ ਉੱਦਾਂ ਇਹਨਾਂ ਨੇ ਐਮਪੀ ਸਾਹਿਬ ਨੇ ਪਿੰਡਾਂ ਦੇ ਵਿੱਚ ਟੀਮਾਂ ਆਪਣੀਆਂ ਜਿਹੜੀਆਂ ਲਾਈਆਂ ਵਾ, ਉਹ ਅਸੀਂ ਇਹ ਵੀਰ ਇੱਥੇ ਨੋਟ ਕਰ ਲੈਂਦੇ ਆ ਸਮਾਨ ਜਿਹੜੀ ਚੀਜ਼ ਦੀ ਲੋੜ ਹੁੰਦੀ ਆ, ਉਹ ਅਸੀਂ ਸਮਾਨ ਜਿਹੜਾ ਵਾ ਫਿਰ ਆਈਦਾ ਟਰਾਲੀ 'ਚ ਭਰ ਲਈਦਾ, ਨਾਲ ਉੱਥੋਂ ਦੇ ਅ, ਵੀਰਾਂ ਨੂੰ ਲਈਦਾ ਜਿੱਥੇ ਜਿੱਥੇ ਲੋੜ ਆ। ਫਿਰ ਅਸੀਂ ਆਪ ਜੇ ਪਾਣੀ ਆ, ਪਾਣੀ 'ਚ ਉਤਰ ਕੇ ਅਸੀਂ ਆਪ ਉਹ ਘਰਾਂ 'ਚ ਦੇ ਕੇ ਆਈਦਾ ਜਿੱਥੇ ਲੋੜ ਆ, ਤੇ ਨਾਲ ਨਾਲ ਦੱਸ ਕੇ ਆਈਦਾ ਵੀ ਤੁਸੀਂ ਹੋਰ ਵੀ ਕਿਸੇ ਚੀਜ਼ ਦੀ ਜ਼ਰੂਰਤ ਹੈ ਤੇ ਸਾਨੂੰ ਦੱਸੋ।
ਮਤਲਬ ਡਾਇਰੈਕਟ ਸਪਲਾਈ ਕਰ ਰਹੇ ਹੋ ਤੁਸੀਂ?
ਬਿਲਕੁਲ, ਇਹੀ ਸੱਚੀ ਸੇਵਾ ਜੀ, ਲੋਕਾਂ ਤੱਕ ਸਮਾਨ ਪਹੁੰਚਾਉਣਾ, ਜ਼ਰੂਰਤਮੰਦ ਦੇ ਘਰ ਤੱਕ ਪਹੁੰਚਾਉਣਾ, ਇਹੀ ਸਾਡੀ ਸੇਵਾ ਵਾ। ਕਿਉਂਕਿ ਰਸਤੇ ਬੰਦ ਸੀਗੇ, ਫਿਰ ਅਸੀਂ ਕਦੇ ਵਿੱਚੋਂ ਦੀ ਲੈ ਜਾਂਦੇ ਸੀ ਸਾਨੂੰ ਪਿੰਡਾਂ ਵਾਲੇ, ਸਾਨੂੰ ਜਿੱਦਾਂ ਜਿੱਦਾਂ ਜਿੱਥੇ ਜਿੱਥੇ ਲੈ ਗਏ। ਹੁਣ ਕੱਲ ਰਾਵੀ ਦੇ ਕੰਢੇ ਤੇ ਅਸੀਂ ਗਏ ਸੀਗੇ, ਉਧਰ ਗਿੱਲਾਂ ਵਾਲੀ, ਛੰਨਾ ਵਾਲਾ, ਉਧਰ ਸਾਰੇ ਪਿੰਡ ਜਿਹੜੇ ਸੀਗੇ ਉੱਥੇ ਉਹ ਸੜਕਾਂ ਤੇ ਗਾਵਾਂ ਬੱਧੀਆਂ, ਕਿਉਂਕਿ ਉੱਥੋਂ ਹੀ ਧੂਸੀ ਦਾ ਬੰਨ੍ਹ ਟੁੱਟਾ ਸੀ। ਪਹਿਲਾਂ ਭਾਜੀ ਗਏ ਸੀ ਐਮਪੀ ਸਾਹਿਬ, ਉਹਨਾਂ ਦੱਸਿਆ ਵੀ ਇੱਥੇ ਇੱਥੇ ਜਿਹੜੀ ਜਿਹੜੀ ਚੀਜ਼ ਦੀ ਲੋੜ, ਫਿਰ ਅਸੀਂ ਉਹਨਾਂ ਨੂੰ ਪੁੱਛ ਕੇ ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਸੀਗੀ ਉਹ ਉੱਥੇ ਅਸੀਂ ਪਹੁੰਚਾ ਕੇ ਆਏ ਆ। ਔਰ ਜਿਹੜੀ ਜਿਹੜੀ ਉਹ ਅੱਗੇ ਸਾਨੂੰ ਕਹਿੰਦੇ ਆ ਉਹ ਅਸੀਂ ਫਿਰ ਨਾਲ ਦੱਸ ਦਈਦਾ ਦਫ਼ਤਰ ਇੱਥੇ ਵੀ ਆਹ ਚੀਜ਼ ਦੀ ਲੋੜ ਆ, ਉਹ ਫਿਰ ਇਹ ਸਾਨੂੰ ਅਗਲੇ ਦਿਨ ਪ੍ਰੋਵਾਈਡ ਕਰਾਉਂਦੇ, ਅਸੀਂ ਲੈ ਜਾਈਦੀ।
ਰਿਕੁਆਇਰਮੈਂਟ ਜਿਹੜੀ ਨਿਕਲਦੀ ਪਹਿਲਾਂ ਤੁਸੀਂ ਆਪ ਪਤਾ ਕਰਦੇ ਹੋ ਕਿ ਲੋਕਾਂ ਦੇ ਫੋਨ ਆਉਂਦੇ, ਕੀ ਕਰਦੇ ਕੀ ਪਏ ਹੋ?
ਜਦੋਂ ਅਸੀਂ ਆਪ ਵੀ ਜਾਈਦਾ ਜੀ ਲੋਕਾਂ 'ਚ, ਸਾਨੂੰ ਪਿੰਡ ਵਾਲੇ ਜਿਹੜੇ ਦੱਸਦੇ ਆ ਜਾਂ ਲੋਕ ਉੱਥੋਂ ਦੱਸਦੇ ਆ, ਫਿਰ ਅਸੀਂ ਆਪ ਉੱਥੇ ਪਹੁੰਚਦੇ ਆ, ਉੱਥੇ ਵੇਖੀਦਾ ਜਾ ਕੇ ਵੀ ਕਿਹੜੀ ਕਿਹੜੀ ਚੀਜ਼ ਦੀ ਲੋੜ ਆ। ਜਿਵੇਂ ਕਿ ਤਰਪਾਲਾਂ ਦੀ ਬਹੁਤ ਲੋੜ ਸੀ, ਕੱਲ੍ਹ ਪੰਜ ਸੌ ਤਰਪਾਲ ਅਸੀਂ ਆਪ ਜਾ ਕੇ ਵੰਡ ਕੇ ਆਏ ਚੌਦਾਂ ਪਿੰਡਾਂ 'ਚ। ਔਰ ਨਾਲ ਜਿੱਥੇ ਪਾਣੀ ਦੀ ਲੋੜ ਆ ਉਹ ਫਿਰ ਪਾਣੀ ਵੀ ਨਾਲ ਅਸੀਂ ਇੱਕ ਗੱਡੀ ਲਈ ਹੁੰਦੀ ਆ। ਜਿੱਥੇ ਸਾਨੂੰ ਚਾਰੇ ਦੀ ਲੋੜ ਆ, ਜਿਵੇਂ ਚਾਰ ਦੇ ਕੱਲ੍ਹ ਅਸੀਂ ਟਰਾਲੀਆਂ ਦੋ ਭਰ ਕੇ ਖੜੀਆਂ ਸੀਗੀਆਂ। ਔਰ ਜਿੱਥੇ ਸਾਨੂੰ ਜਿਹੜੀ ਜਿਹੜੀ ਚੀਜ਼ ਦੀ ਲੋੜ ਆ ਉਹ ਫਿਰ ਨਾਲ ਲੈ ਜਾਈਦੀ ਆ। ਜਿਵੇਂ ਕਿ ਪਰਸੋਂ ਸਾਨੂੰ ਸੁੱਕੀ ਰਸਤ ਦੀ ਬੜੀ ਲੋੜ ਸੀਗੀ ਔਰ ਉਹ ਅਸੀਂ ਫਿਰ ਲੱਦ ਗਏ। ਹੁਣ ਜਿੱਦਾਂ ਪਾਣੀ ਘਟੀ ਜਾਂਦਾ ਉੱਦਾਂ ਉੱਦਾਂ ਅਸੀਂ ਫਿਰ ਗਾਂਹ ਲੈ ਜਾਈਦਾ ਸਮਾਨ, ਜਿੱਥੇ ਜਿੱਥੇ ਲੋੜ ਆ ਉਹ ਸਾਰੀ ਚੀਜ਼ ਲੈ ਜਾਈਦੀ। ਔਰ ਜਿੱਥੇ ਸਾਨੂੰ ਬੇੜੇ ਤੇ ਜਾਣ ਦੀ ਲੋੜ ਪੈਂਦੀ ਉਹ ਫਿਰ ਅਸੀਂ ਐਮਪੀ ਸਾਹਿਬ ਨੂੰ ਕਹਿ ਦਈਦਾ, ਉਹ ਫਿਰ ਐਮਪੀ ਸਾਹਿਬ ਸਾਡੀ ਜਿਹੜੀ ਉੱਥੇ ਹੈਲਪ ਕਰ ਦਿੰਦੇ ਨਾਲ।
ਤਾਂ ਇੱਕ ਤਰ੍ਹਾਂ ਦਾ ਸਿਸਟਮੈਟਿਕਲੀ ਕੰਮ ਜਰਾ ਜਿਹਨੂੰ ਅਸੀਂ ਕਹਿ ਸਕਦੇ ਹਾਂ ਉਹ ਕੀਤਾ ਜਾ।
ਬਿਲਕੁਲ ਜੀ, ਇਹ ਇਹ ਸੱਚੀ ਸੇਵਾ ਹੀ ਇਹ ਆ। ਅੱਜ ਪੰਜਾਬ ਦੇ ਵਿੱਚ ਜਿਹੜੀ ਸੇਵਾ ਵਾ ਨਾ, ਜੇ ਅਸੀਂ ਇਨਸਾਨੀਅਤ ਨਾਤੇ ਅੱਜ ਸਭ ਤੋਂ ਵੱਡੀ ਗੱਲ ਤੇ ਇੱਕ ਕਿ ਜਦੋਂ ਪਾਣੀ ਆਇਆ, ਪਾਣੀ ਨੇ ਕੋਈ ਧਰਮ ਨਹੀਂ ਵੇਖਿਆ, ਸਿੱਖ, ਹਿੰਦੂ, ਮੁਸਲਮਾਨ, ਈਸਾਈ ਸਾਰਿਆਂ ਦੇ ਘਰਾਂ 'ਚ ਵੜ ਗਿਆ। ਅਸੀਂ ਅੰਧ ਵਿਸ਼ਵਾਸ 'ਚ ਫਸੇ ਰਹੇ ਨੇ, ਇਨਸਾਨੀਅਤ ਦੀ ਗੱਲ ਨਹੀਂ ਕਰਦੇ। ਅੱਜ ਇਨਸਾਨੀਅਤ ਦੀ ਗੱਲ ਹੋਈ, ਸਾਰੇ ਇੱਕ ਦੂਜੇ ਨਾਲ ਖਲੋ ਗਏ ਔਰ ਇਹ ਸਾਰਾ ਸਾਡਾ ਪਰਿਵਾਰ ਆ ਔਰ ਪਰਿਵਾਰ ਦੇ ਵਿੱਚ ਅਸੀਂ ਸਾਰੇ ਰਲ ਮਿਲ ਕੇ ਇੱਕ ਦੂਜੇ ਦੀ ਹੈਲਪ ਕਰਨ ਡਏ ਆ। ਔਰ ਜਿੰਨੇ ਜਿੰਨੇ ਜੋਗੇ ਹੈਗੇ ਜਿੱਥੇ ਜਿੱਥੇ ਪਹੁੰਚ ਕਰ ਸਕਦੇ ਅਸੀਂ ਉੱਥੇ ਜਾਂਦੇ ਆ। ਹਰ ਬੰਨੇ ਵੱਖੋ ਵੱਖਰੀਆਂ ਟੀਮਾਂ ਲੱਗੀਆਂ ਵਾ ਔਰ ਜ਼ਰੂਰਤ ਜਿੱਥੇ ਜਿਹੜੀ ਚੀਜ਼ ਦੀ ਉਹ ਪਹੁੰਚਾਉਣਾ ਹੀ ਸਾਡਾ ਕੰਮ ਆ।
ਤਾਂ ਬਿਲਕੁਲ ਇੱਥੇ ਹਰ ਨੌਜਵਾਨ ਦੀ ਆਪਣੀ ਆਪਣੀ ਡਿਊਟੀ ਹੈ। ਇਸ ਵੀਰ ਨਾਲ ਵੀ ਗੱਲਬਾਤ। ਵੀਰ, ਤੁਹਾਡੀ ਕੀ ਡਿਊਟੀ ਹੈ?
ਮੇਰੀ ਡਿਊਟੀ ਇਹ ਹੈ ਵੀ ਜੀ ਇਸ ਕੈਂਪ ਦੇ ਅੰਦਰ ਜੋ ਵੀ ਲਿਸਟ ਆਉਂਦੀ ਆ ਉਹ ਜਿਹੜੀ ਇਹਨਾਂ ਨੂੰ ਸਪਲਾਈ ਕਰਨੀ ਗਾਂਹ ਕਿ ਇੱਥੇ ਤੇ ਸਮਾਨ ਚਾਹੀਦਾ। ਹਰ ਇੱਕ ਪਿੰਡਾਂ ਦੀ ਲਿਸਟ ਆਉਂਦੀ ਹੈ ਮੇਰੇ ਕੋਲ, ਠੀਕ ਆ ਜੀ। ਗਾਂਹ ਇਹਨਾਂ ਨੂੰ ਦੱਸਦਾ ਆਹ ਪਿੰਡ ਦੇ ਵਿੱਚ ਆਹ ਲੋੜ ਆ, ਇੱਥੇ ਜਿਹੜੀ ਜ਼ਰੂਰਤਮੰਦ ਜਿਹੜੀ ਚੀਜ਼ ਆ ਉਹ ਲਿਖੀ ਜਾਂਦੀ ਆ।
ਹਾਂ
ਹਰ ਕਿਸੇ ਦੀ ਜੋ ਵੀ ਇੱਥੋਂ ਫੋਨ ਆਉਂਦੇ ਆ ਜਾਂ ਇੱਥੇ ਆਪ ਆਉਂਦੇ ਜਿਹੜੇ ਪਹੁੰਚ ਕਰਦੇ ਨੇ, ਉਹਨਾਂ ਦੇ ਹਰ ਕੋਈ ਜ਼ਰੂਰਤਮੰਦ ਚੀਜ਼ ਜਿਹੜੀ ਲਿਖੀ ਜਾਂਦੀ ਆ ਉਹ ਗਾਂਹ ਫਿਰ ਦੱਸੀ ਜਾਂਦੀ ਆ, ਉਹਨਾਂ ਸਮਾਨ ਮੰਗਵਾ ਕੇ।
ਹੂੰ ਕਈ ਜਗ੍ਹਾ ਤੇ ਅੰਨ੍ਹੇਵਾਹ ਰਾਸ਼ਨ ਲੁਟਾ ਦਿੰਦੇ, ਜਾਂਦੇ ਇੱਕ ਪਿੰਡ ਤੇ ਲਾਉਂਦੇ ਤੇ ਉੱਥੇ ਠੀਕ ਹੈ ਸਾਰੇ ਆ ਕੇ ਲੈ ਜਾਓ, ਉਹ ਕੰਮ ਨਹੀਂ ਕੀਤਾ ਜਾ ਰਿਹਾ।
ਹਾਂਜੀ, ਉਹ ਕੰਮ ਨਹੀਂ ਜੀ ਕੀਤਾ ਜਾ ਰਿਹਾ। ਅਸੀਂ ਆਪ ਖੁਦ ਸਰਵੇ ਕਰਕੇ, ਐਮ ਪੀ ਸਾਹਿਬ ਸਰਵੇ ਕਰਦੇ ਨੇ, ਉਹ ਫਿਰ ਦੱਸਦੇ ਨੇ, ਉਹਨਾਂ ਪਿੰਡਾਂ ਦੇ ਲਿਸਟਾਂ ਆਉਂਦੀਆਂ ਨੇ, ਜਿਹੜੇ ਪਿੰਡਾਂ ਤੱਕ ਕੋਈ ਵੀ ਨਹੀਂ ਪਹੁੰਚ ਰਿਹਾ ਅਸੀਂ ਉੱਥੋਂ ਤੱਕ ਪਹੁੰਚ ਕਰ ਰਹੇ ਹਾਂ ਜੀ।
ਹੂੰ
ਠੀਕ ਹੈ ਜੀ। ਉਹਨਾਂ ਦੇ ਲਿਸਟਾਂ ਬਣਾ ਕੇ ਕੀ ਕੀ ਉਹਨਾਂ ਨੂੰ ਲੋੜ ਆ, ਜਿਵੇਂ ਤਰਪਾਲਾਂ ਹੋ ਗਈਆਂ, ਰਾਸ਼ਨ ਹੋ ਗਿਆ, ਫੀਡ ਹੋ ਗਈ, ਡੰਗਰਾਂ ਦਾ ਚਾਰਾ ਹੋ ਗਿਆ, ਉਹਨਾਂ ਸਾਰਿਆਂ ਦੀ ਲਿਸਟਾਂ ਬਣਾਈ ਦੀਆਂ ਨੇ, ਉਹਦੇ ਹਿਸਾਬ ਨਾਲ ਸਰਵੇ ਕਰਕੇ ਜਿਹੜੀਆਂ ਚੀਜ਼ਾਂ ਪਹੁੰਚਾਈਆਂ ਜਾਂਦੀਆਂ ਨੇ।
ਅੱਛਾ, ਤੇ ਕਿੰਨੀ ਦੇਰ ਸੇਵਾ ਕਰਦੇ ਹੋ?
ਜਿੰਨਾ ਟਾਈਮ ਮਹਾਰਾਜ ਜੀ ਕਿਰਪਾ ਹੈ ਜੀ, ਜਿੰਨਾ ਟਾਈਮ ਮਤਲਬ ਇਹ ਕੰਮ ਚੱਲ ਰਿਹਾ ਉਹਨਾਂ ਟਾਈਮ ਅਸੀਂ ਇੱਥੇ ਹਾਂ ਜੀ। ਸਾਨੂੰ ਅੱਜ ਛੇ ਸੱਤ ਦਿਨ ਹੋ ਗਏ ਇਸ ਕੰਮ ਦੇ ਵਿੱਚ ਜੁਟੇ ਨੂੰ, ਠੀਕ ਹੈ, ਚੌਵੀ ਘੰਟੇ ਆਪ ਇੱਥੇ ਅਵੇਲੇਬਲ ਹੋਈਦਾ ਵਾ, ਚੌਵੀ ਘੰਟੇ ਚੱਲ ਰਿਹਾ ਜੀ ਸਾਡਾ ਸਰਕਲ।
ਵੀਰ ਜੀ, ਫਿਰ ਕਿਵੇਂ ਸਾਰਾ ਸਿਸਟਮ ਚੱਲ ਰਿਹਾ ਜੀ?
ਅਸੀਂ ਵੀਰ ਜੀ, ਸਾਡੀ ਡਿਊਟੀ ਐਮਪੀ ਸਾਹਿਬ ਨੇ ਲਾਈ ਆ, ਅਸੀਂ ਲੋਕਲ ਆ ਇੱਥੋਂ ਦੇ, ਸਾਨੂੰ ਸਾਰੇ ਇਲਾਕੇ ਦਾ ਪਤਾ ਆ ਵੀ ਜਿੱਥੇ ਜਿੱਥੇ ਸਾਨੂੰ ਪਤਾ ਸੀ ਵੀ ਆਹ ਰਾਹ ਰਸਤਾ ਹੈਗਾ ਐ ਦੀ ਆਪਾਂ ਜਾ ਸਕਦੇ ਆ।
ਜੀ ਬਿਲਕੁਲ।
ਉਹ ਜਿਹੜੇ ਵੀਰ ਜਾਣੀ ਕਿ ਬਾਹਰੋਂ ਆਉਂਦੇ ਆ, ਉਹਨਾਂ ਦੇ ਨਾਲ ਹੀ ਜਾਣੀ ਕਿ ਪਿੰਡਾਂ ਨੂੰ ਲੈ ਜਾਈਦਾ ਜੀ।
ਅੱਛਾ, ਰਿਕੁਆਇਰਮੈਂਟ ਕਿਸ ਕਿਸ ਚੀਜ਼ ਦੀ ਹੈਗੀ ਹੈ?
ਜ਼ਿਆਦਾ ਤਾਂ ਹੁਣ ਜ਼ਿਆਦਾ ਮੇਨ ਜਿਹੜੀ ਲੋੜ ਆ ਨਾ, ਹੁਣ ਸਿਰਫ ਪਸ਼ੂਆਂ ਨੂੰ ਜ਼ਿਆਦਾ, ਜਾਣੀ ਕਿ ਜਿਹੜੇ ਉਹ ਚੀਜ਼ਾਂ ਦਾ ਕ- ਖਤਮ ਹੋ ਗਈ ਕਹਾਣੀ।
ਹੂੰ ਹੂੰ
ਕੋਈ ਪੱਠਾ ਵੀ ਮਰ ਗਿਆ, ਜਿੰਨੇ ਬੀਜੇ, ਜਿਹੜੇ ਲੋਕਾਂ ਚਾਰ ਪਾਏ ਸੀ ਉਹ ਚਾਰ ਵੀ ਖਰਾਬ ਹੋ ਗਏ।
ਹੂੰ
ਜ਼ਿਆਦਾ ਲੋਕਾਂ ਨੂੰ ਜਾਣੀ ਕਿ ਹੁਣ ਇਸੇ ਚੀਜ਼ ਦੀ ਮਾਰ ਪੈਣ ਡਈ ਆ ਵੀ ਜਿਹੜਾ ਡੰਗਰਾਂ ਵਾਸਤੇ ਚਾਰਾ ਨਹੀਂ ਜ਼ਿਆਦਾ ਮਿਲ ਰਿਹਾ, ਜਿਹੜਾ ਜਿਹੜੀ ਇਸ ਚੀਜ਼ ਦੀ। ਹਾਂਜੀ, ਪਸ਼ੂਆਂ ਦਾ ਜੀ।
ਤੇ ਡੰਗਰਾਂ ਵਾਸਤੇ ਚਾਰਾ।
ਹਾਂਜੀ,
ਅੱਛਾ, ਤੁਹਾਨੂੰ ਜਿਹੜਾ ਚਾਰਾ ਆਉਂਦਾ ਉਹ ਫਿਰ ਤੁਸੀਂ ਕਿੱਥੇ ਲਾਉਂਦੇ ਹੋ, ਕਿਵੇਂ ਲਾਉਂਦੇ ਹੋ, ਘਰ ਘਰ ਪਹੁੰਚਾਉਂਦੇ ਹੋ ਚਾਰਾ?
ਉਹ ਅਸੀਂ ਲੋਕਲ ਆਂ ਜੀ ਭਾਈ, ਸਾਨੂੰ ਪਤਾ ਜਿੱਥੇ ਜਾਣੀ ਕਿ ਜਾਣਾ, ਆਪਾਂ ਉੱਥੇ ਨਾਲ ਹੀ ਚੱਲ ਜਾਈਦਾ, ਟਰੱਕ ਦੇ ਵਿੱਚ ਪਹੁੰਚਾ ਦਈਦਾ।
ਹੂੰ ਅੱਛਾ, ਚਾਰਾ ਉੱਥੇ ਪਹੁੰਚਾ ਦਿੰਦੇ ਹੋ, ਇਹ ਨਹੀਂ ਕਿ ਇੱਕ ਜਗ੍ਹਾ ਤੇ ਸੁੱਟਦਾ ਤੇ।
ਨਾ ਜੀ ਨਾ ਨਾ, ਹਰ ਹਰ ਇੱਕ ਨੂੰ ਦਈਦਾ, ਇੱਕ ਜਗ੍ਹਾ ਤੇ ਉਹਦੇ ਮੁੜ ਕੇ ਇੱਕੋ ਹੀ ਰੱਖ ਲੂਗਾ। ਹਰ ਘਰ ਦੇ ਵਿੱਚ ਜਾਣ ਡਿਆ ਜੀ ਅਸੀਂ।
ਹੂੰ ਜੀ। ਤੇ ਭਾਜੀ ਇਹਨੂੰ ਫਿਰ ਕਿਵੇਂ ਮੈਨੇਜ ਕਰ ਰਹੇ ਹੋ ਸਾਰਾ ਸਿਸਟਮ? ਕਿਉਂਕਿ ਕਾਫੀ ਕਿਉਂਕਿ ਅੱਜ ਸਹੀ ਮੈਨੇਜ ਲੋੜ ਆ ਕਿ ਸਿਸਟਮ ਦੇ ਨਾਲ ਕੰਮ ਹੋਵੇ। ਠੀਕ ਆ, ਬਹੁਤ ਸਾਰੇ ਲੋਕ ਕੰਮ ਕਰ ਰਹੇ ਨੇ, ਉਹਨਾਂ ਦੀ ਇੱਕ ਦਿਲੀ ਖੁਆਇਸ਼ ਹੈ, ਔਰ ਕਈ ਲੋਕ ਐਸੇ ਨੇ ਜਿਹੜੇ ਸਮਾਨ ਦੇਣਾ ਚਾਹੁੰਦੇ, ਪਰ ਸਿਸਟਮ ਨੂੰ ਕਿਵੇਂ ਅਡਾਪਟ ਕਰ ਰਹੇ ਹੋ ਤੁਸੀਂ?
ਸਿਸਟਮ ਨੂੰ ਇੱਦਾਂ ਜੀ, ਸਮਾਜ ਸੇਵੀ ਸੰਸਥਾ ਨੇ ਜਿਹੜੀਆਂ ਗੁਰਜੀਤ ਸਿੰਘ ਔਜਲਾ ਜੀ ਐਮਪੀ ਸਾਹਿਬ ਨਾਲ ਜੁੜੀਆਂ ਵਾ, ਉਹ ਇਹਨਾਂ ਨਾਲ ਮੀਟਿੰਗ ਕਰਕੇ ਤੇ ਇਹ ਜਿਹੜਾ ਸਮਾਨ ਹੈ ਸਾਰਾ ਪ੍ਰੋਵਾਈਡ ਕਰਵਾਉਂਦੇ ਆ ਤੇ ਗਾਂਹ ਸਾਡੀਆਂ ਡਿਊਟੀਆਂ ਲਾਈਆਂ ਸੀ ਲੋਕਲ ਆ, ਅਸੀਂ ਨਾਲ ਟਰਾਲੀਆਂ ਤੇ ਲੱਦ ਕੇ ਲੈ ਜਾਂਦੇ ਆ ਤੇ ਜਾ ਕੇ ਵੰਡ ਆਈਦਾ ਵਾ।
ਤੇ ਹੁਣ ਟਰਾਲੀ ਜਾ ਰਹੀ ਹੈ ਜੀ?
ਹਾਂਜੀ, ਆ ਟਰਾਲੀ ਲੈ ਕੇ ਜਾ ਰਹੀ ਆ ਟਰਾਲੀਆਂ।
ਤਾਂ ਬਿਲਕੁਲ ਸੁਣੋ ਜੀ, ਜਾ ਰਹੀ ਜੀ ਟਰਾਲੀ।
ਬਿਲਕੁਲ ਜੀ ਬਿਲਕੁਲ, ਹੁਣ ਇਹ ਅਸੀਂ ਪਾਣੀ
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ।
ਇੱਕ ਸਾਡੇ ਨਾਲ ਗੁੱਜਰ ਭਾਈਚਾਰਾ ਬੈਠਾ ਵਾ ਕਾਲਜ ਰੋਡ ਤੇ, ਗੁੱਜਰ ਭਾਈਚਾਰਾ ਬੈਠਾ, ਉਹ ਲੱਗ ਗਿਆ ਮੰਡੀ।
ਹੂੰ ਹੂੰ
ਅਸੀਂ ਕੱਲ੍ਹ ਸਾਡੇ ਨਾਲ ਐਮਪੀ ਔਜਲਾ ਸਾਹਿਬ ਵੀ ਗਏ ਆ। ਉਹ ਜਿਹੜੇ ਡੰਗਰ ਆ ਨਾ ਉਹਨਾਂ ਦੇ, ਉਹਨਾਂ ਡੰਗਰਾਂ ਦੇ ਲੱਕ ਲੱਕ ਤੱਕ ਗਾਰਾ ਵਾ ਤੇ ਜਿਹੜਾ ਪ੍ਰਸ਼ਾਸਨ ਆ ਉਹ ਡੰਗਰਾਂ ਨੂੰ ਮੰਡੀਆਂ 'ਚ ਨਹੀਂ ਬੰਨਣ ਦੇ ਰਿਹਾ ਉਹਨਾਂ ਨੂੰ।
ਹੂੰ ਹੂੰ
ਪ੍ਰਸ਼ਾਸਨ ਨੇ ਜਿੰਦਰੇ ਮਾਰੇ ਆ, ਪ੍ਰਸ਼ਾਸਨ ਜਿੰਦਰੇ ਨਹੀਂ ਖੋਲਦਾ। ਤੁਹਾਡੇ ਮਾਧਿਅਮ ਰਾਹੀਂ ਸਾਡੀ ਇਹ ਪ੍ਰਸ਼ਾਸਨ ਨੂੰ ਅਪੀਲ ਆ ਵੀ ਉਹ ਬੇਜ਼ਬਾਨੇ ਜਿਹੜੇ ਆ, ਉਹਨਾਂ ਦਾ ਨਾ ਕੋਈ ਧਰਮ ਆ ਨਾ ਕੋਈ ਜਾਤ ਆ, ਉਹਨਾਂ ਚੀਜ਼ਾਂ ਦਾ ਜ਼ਰੂਰ ਸੋਚਿਆ ਜਾਵੇ।
ਬਿਲਕੁਲ। ਭਾਜੀ ਤਿਆਰੀ ਹੈ ਫਿਰ ਹੁਣ?
ਬਿਲਕੁਲ ਜੀ ਬਿਲਕੁਲ, ਆ ਪਾਣੀ ਜਿਵੇਂ ਆ ਗਿਆ ਸਾਡੇ ਕੋਲ, ਹੁਣ ਇਹ ਅਸੀਂ ਲੱਦ ਲੈਣਾ ਟਰਾਲੀ 'ਚ।
ਹੂੰ
ਇਹ ਸਾਰਾ ਪਾਣੀ ਲੱਦ ਕੇ ਨਾਲ ਜਿੱਦਾਂ ਸਾਨੂੰ ਤਰਪਾਲਾਂ ਦੀ ਲੋੜ ਹੈ, ਉਹ ਟਰਾਲੀ ਆ ਰਹੀ ਅੰਮ੍ਰਿਤਸਰੋਂ, ਔਰ ਨਾਲ ਹੀ ਫੀਡ ਦੀ, ਉਹ ਅਸੀਂ ਤਿੰਨੇ ਟਰਾਲੀਆਂ ਲੈ ਜਾਣੀਆਂ ਫਿਰ ਉਹ ਜਿੱਥੇ ਜਿੱਥੇ ਲੋੜ।
ਹੂੰ ਅੱਛਾ, ਇਹ ਵੱਖ-ਵੱਖ ਬੋਟਲਸ ਨੇ ਜੀ?
ਹਾਂ, ਇਹ ਸਾਰੀਆਂ ਹੀ ਜੀ, ਜਿੱਦਾਂ ਵੱਡੀ ਬੋਟਲ ਦੀ ਲੋੜ ਹੈ ਕਿਸੇ ਨੂੰ, ਛੋਟੀਆਂ ਵੀ ਹੈਗੀਆਂ ਸਾਡੇ ਕੋਲ, ਉਹ ਅਸੀਂ ਸਾਰੀਆਂ ਫਿਰ ਲੱਦੀ ਜਾਈਦੀਆਂ ਜੀ, ਨਾਲ ਨਾਲ ਸਮਾਨ ਲੱਦੀ ਜਾਈਦਾ ਤੇ ਨਾਲ ਨਾਲ ਆਈ ਜਾਂਦਾ ਵਾ।
ਹੂੰ ਅੱਛਾ।
ਕੁਛ ਛੋਟੀਆਂ ਨੇ, ਕੁਛ ਵੱਡੀਆਂ ਨੇ, ਉਹ ਜਿੱਦਾਂ ਜਿੱਦਾਂ ਦੀ ਜਿੱਥੇ ਜਿੱਥੇ ਲੋੜ ਹੁੰਦੀ, ਰਿਕੁਆਇਰਮੈਂਟ ਹੁੰਦੀ, ਉਹ ਸਾਰਾ ਫਿਰ ਪਹੁੰਚਾਈ ਜਾਂਦੇ ਜੀ।
ਹੂੰ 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 ਇਹ ਸਾਰੇ ਨੌਜਵਾਨ ਨੇ ਜੀ ਪਿੰਡ ਦੇ, ਸਾਰੇ ਇਲਾਕੇ ਦੇ?
ਬਿਲਕੁਲ ਜੀ, ਸਾਰੇ ਜਿੰਨੇ ਵੀ ਆ ਇਹ ਇੱਕ ਸਾਰੇ ਚੰਗੇ ਇਨਸਾਨ ਨੇ ਔਰ ਸੇਵਾ ਕਰਨ ਦੇ ਆਪਣੇ ਲੋਕਾਂ ਦੀ, ਜਿੰਨੇ ਜਿੰਨੇ ਜੋਗੇ ਅਸੀਂ ਹੈਗੇ ਆ, ਰਾਤ ਦਿਨ ਅਸੀਂ ਲੱਗੇ ਆ।
ਹੂੰ
ਔਰ ਇਹ ਗੁਰੂ ਕਿਰਪਾ ਕਰੇ ਕਿ ਪਾਣੀ ਘਟੇ ਤੇ ਜਿਹੜਾ ਬਾਅਦ ਵਿੱਚ ਵੀ ਇਹ ਸੇਵਾ ਲੰਮਾ ਸਮਾਂ ਚੱਲਣੀ, ਕਿਉਂਕਿ ਰੇਤਾ ਆ ਗਈ ਆ ਬਹੁਤ ਜ਼ਿਆਦੀ, ਫਿਰ ਬੰਨ ਬੰਨਣ ਲਈ ਤੇਲ ਦੀ, ਤੋੜਿਆਂ ਦੀ ਲੋੜ ਵੀ ਪੈਣੀ ਆ, ਉਹ ਵੀ ਫਿਰ ਆਪਾਂ ਲਗਾਤਾਰ ਸੇਵਾ ਦੇ ਵਿੱਚ ਨਾਲ ਹੀ ਰਹਿਣਾ ਜੀ ਸਾਰਿਆਂ ਨੇ।
ਹੂੰ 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 ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਜਿਹੜੀ ਇਹ ਸੇਵਾ ਚੱਲ ਰਹੀ, ਤੇ ਭਾਜੀ ਇਹ ਲਗਾਤਾਰ ਕਿੰਨੇ ਕੁ ਦਿਨ ਚੱਲੂਗੀ?
ਇਹ ਜਿੰਨਾ ਚਿਰ ਪਾਣੀ ਨਹੀਂ ਘਟਦਾ ਜੀ, ਜਦੋਂ ਤੱਕ ਰਾਹਤ ਨਹੀਂ ਮਿਲਦੀ ਲੋਕਾਂ ਨੂੰ। ਹੁਣ ਥੋੜ੍ਹੇ ਦਿਨ ਪਹਿਲਾਂ ਇੱਕ ਛੱਤ ਡਿੱਗੀ ਸੀ ਇੱਥੇ ਸਰਾਏ ਪਿੰਡ, ਇਹਨਾਂ ਦੇ ਪਿੰਡ, ਉੱਥੇ ਦੋ ਬੱਚੇ ਜ਼ਖਮੀ ਹੋ ਗਏ, ਬੱਚਿਆਂ ਦੀ ਮਾਂ ਜ਼ਖਮੀ ਹੋ ਗਈ। ਉਹ ਪਹਿਲਾਂ ਅਸੀਂ ਗਏ ਤੇ ਉਹ ਪਰਿਵਾਰ ਬੜਾ ਵਿਚਾਰਾ ਬੁਰਾ ਹਾਲ ਸੀ ਉਹਨਾਂ ਦਾ, ਉਹ ਜਾ ਕੇ ਵੇਖੇ ਹਾਲਾਤ, ਔਰ ਕੱਲ੍ਹ ਐਮਪੀ ਸਾਹਿਬ ਜਾ ਕੇ ਆਏ ਆ ਤੇ ਉਹ ਅਸੀਂ ਐਮਪੀ ਸਾਹਿਬ ਨੂੰ ਕਿਹਾ ਸੀ ਵੀ ਉਹਨਾਂ ਦੀ ਛੱਤ ਪਾਉਣੀ, ਉਹ ਕਹਿੰਦੇ ਕਿਤੇ ਲੋੜ ਕੋਈ ਕਿ ਅਸੀਂ ਨਹੀਂ ਕਿਤੇ ਪਿੱਛੇ ਹਟਦੇ, ਇਹ ਆਪਣੇ ਲੋਕ ਨੇ।
ਅੱਛਾ, ਤੁਹਾਨੂੰ ਕੰਟੈਕਟ ਕਰਨਾ ਹੋਵੇ ਕਿਵੇਂ ਕੀਤਾ ਜਾ ਸਕਦਾ?
ਸਾਨੂੰ ਕਿਸੇ ਨੂੰ ਫੋਨ ਕਰ ਲੈਣ, ਸਾਡੇ ਸਾਰਿਆਂ ਦੇ ਨੰਬਰ ਹੈਗੇ ਆ, ਮੈਨੂੰ ਕਰ ਲੈਣ, ਪ੍ਰਗਟ ਜੀ ਨੂੰ ਕਰ ਲੈਣ, ਐਮਪੀ ਸਾਹਿਬ ਨੂੰ ਕਰ ਲੈਣ, ਸੁਖਰਾਜ ਰੰਧਾਵੇ ਨੂੰ ਕਰ ਲੈਣ।
ਕੋਈ ਇੱਕ ਨੰਬਰ ਦੇ ਦਿਓ ਜਿਹੜੇ ਲੋਕ ਜਿਹੜਾ ਕੋਈ ਡੋਨੇਸ਼ਨ ਵੀ ਦੇਣਾ ਚਾਹਵੇ ਤੇ।
ਬਾਜ ਇਹ ਵੀਰ ਦਾ ਨੰਬਰ ਹੈ ਜੀ, ਜਿਹੜੇ ਚੌਵੀ ਘੰਟੇ ਅਵੇਲੇਬਲ ਹੁੰਦੇ ਇੱਥੇ ਇਹਨਾਂ ਦਾ, ਇਹ ਚੌਵੀ ਘੰਟੇ ਅਵੇਲੇਬਲ ਹੁੰਦੇ।
ਜੀ ਬਿਲਕੁਲ। ਇਹ ਹਾਂਜੀ, ਕਿਹੜੇ ਵੀਰ ਜੀ? ਹਾਂਜੀ ਵੀਰ ਜੀ, ਚੌਵੀ ਘੰਟੇ ਤੁਸੀਂ ਅਵੇਲੇਬਲ, ਆਪਣਾ ਨੰਬਰ ਲਿਖਾ ਦਿਓ ਕਿ ਵੀਰ ਨੇ ਕੋਈ ਡੋਨੇਸ਼ਨ ਭੇਜਣੀ ਹੈ ਜਾਂ ਫਿਰ ਜਾਂ ਤੁਸੀਂ ਕਿਸੇ ਕਿਸੇ ਨੂੰ ਕੋਈ ਚੀਜ਼ ਚਾਹੀਦੀ ਹੈ ਤਾਂ ਕਿ ਲੋਕ ਤੱਕ ਪਹੁੰਚ ਕਰ ਸਕਣ।
ਕੋਈ ਚੱਕਰ ਨਹੀਂ। ਅਠਾਸੀ ਬਹੱਤਰ ਅਠਾਸੀ ਉਨਤਾਲੀ ਅਠਾਈ ਨੰਬਰ ਜੇ ਮੇਰਾ, ਫਿਰ ਦੁਬਾਰੇ ਬੋਲ ਦਿੰਦਾ, ਅਠਾਸੀ ਬਹੱਤਰ ਅਠਾਸੀ ਉਨਤਾਲੀ ਅਠਾਈ, double eight seven two double eight three nine two eight.
ਦੁਬਾਰਾ ਬੋਲ ਦਿਓ, ਇੰਗਲਿਸ਼ ਹੀ ਬੋਲ ਦਿਓ ਜੀ। ਹੂੰ ਜੀ, ਤੇ ਇੱਥੇ ਸੰਪਰਕ ਕੀਤਾ ਜਾ ਸਕਦਾ ਹੈ।
ਠੀਕ ਹੈ ਜੀ, ਇਹ ਮੇਰਾ ਨੰਬਰ ਆ। ਜ਼ਰੂਰ ਜ਼ਰੂਰ, ਚੌਵੀ ਘੰਟੇ ਵੀ ਜੀ ਲਗਾਤਾਰ ਫੋਨ ਆਉਂਦੇ ਰਹਿੰਦੇ ਨੇ।
ਕੀ ਕਰਦੇ ਕੀ ਹੋ ਤੁਸੀਂ ਸਰ?
ਨੋਟ ਕਰੀਦਾ ਸਮਾਨ ਜਿੰਨਾ ਵੀ ਆਉਂਦਾ ਆ।
ਨਹੀਂ, ਵੈਸੇ ਪੇਸ਼ੇ ਪੇਸ਼ੇ ਕੀ ਕਰਦੇ ਹੋ ਤੁਸੀਂ?
ਪੇਸ਼ੇ ਦੇ ਵਿੱਚ ਜੀ ਆਪਾਂ ਬਾਹਰ ਗਏ ਸੀ ਪਹਿਲਾਂ, ਹੁਣ ਖੇਤੀਬਾੜੀ ਕਰੀਦੀ ਜੇ।
ਅੱਛਾ, ਇੱਥੇ ਹੀ ਤੇ ਹੁਣ ਸੇਵਾ
ਹਾਂਜੀ, ਹੁਣ ਸੇਵਾ ਦੇ ਕਰਨ ਬਸ। ਬਾਕੀ ਹੁਣ ਬਸ ਸੇਵਾ, ਜਿੱਦਾਂ ਜਿੱਦਾਂ ਸਮਾਨ ਜਿਹਦਾ ਜਿਹੜਾ ਚਾਹੀਦਾ ਵਾ ਉਹ ਮੰਗਵਾਈਦਾ ਜੇ।
ਬਾਏ ਹੋਈ ਰਾਤ।
ਜੋ ਜੋ ਸਾਨੂੰ ਲਿਖਾਉਂਦੇ, ਜ਼ਰੂਰਤਮੰਦ ਜੋ ਚੀਜ਼ਾਂ ਲਿਖਾਈ ਜਾਂਦੇ ਆ ਉਹ ਅਸੀਂ ਲਿਖੀ ਦੀਆਂ ਜੇ। ਠੀਕ ਆ ਜੀ, ਜਿਵੇਂ ਬਿਸਕੁਟ ਹੋ ਗਏ, ਬਹੁਤ ਹੋਰ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਖਾਣ ਯੋਗ ਨੇ, ਕਿਉਂਕਿ ਪਕਾਉਣ ਦਾ ਜਿਹੜਾ ਸਾਧਨ ਉਹ ਹੈ ਨਹੀਂ ਉਹਨਾਂ ਕੋਲ।
ਹੂੰ ਹੂੰ
ਬੇਸਿਕ ਚੀਜ਼ਾਂ ਜੋ ਜੋ ਆ, ਮੈਡੀਸਿਨ ਦੀਆਂ ਪੈਕਟ ਜਿਹੜੇ ਬਣਵਾਏ ਹੋਏ ਆ, ਮੈਡੀਸਿਨ ਦੇ ਪੈਕਟ ਬਣਾਏ ਹੋਏ ਆ, ਠੀਕ ਆ, ਡੋਲੋ ਵਗੈਰਾ ਹੋ ਗਏ, ਜੋ ਜੋ ਬੇਸਿਕ ਚੀਜ਼ਾਂ ਉਹ ਚੀਜ਼ਾਂ ਪ੍ਰੋਵਾਈਡ ਕੀਤੇ ਆ।
ਜੀ ਜੀ ਜੀ
ਹੋਰ ਦੋ ਤਿੰਨ ਦਿਨਾਂ ਨੂੰ ਕੈਂਪ ਵੀ ਲਵਾਇਆ ਜਾਏਗਾ ਇੱਥੇ।
ਇਹ ਜਿੱਦਾਂ ਜੀ ਅਸੀਂ ਜਿਹੜੇ ਜਿਹੜੀ ਚੀਜ਼ ਦੀ ਲੋੜ, ਜਿੱਦਾਂ ਬੱਚਿਆਂ ਲਈ ਆ ਬਿਸਕੁਟ ਲੈ ਜਾਈਦੇ ਆ, ਰਸ ਲੈ ਜਾਈਦੇ ਆ, ਬ੍ਰੈਡ ਆ, ਇਹ ਇਹ ਹਰ ਚੀਜ਼ ਅਸੀਂ ਜਿਹੜੀ ਲੈ ਕੇ ਜਾਈਦੀ ਨਾਲ, ਵੀ ਕਿਸੇ ਚੀਜ਼ ਦੀ ਵੀ ਕੋਈ ਕਮੀ ਨਾ ਆਵੇ।
ਹੂੰ ਛੋਟੀਆਂ ਬ੍ਰੈਡਾਂ।
ਜਿਹੜੀ ਹਰ ਤਰ੍ਹਾਂ ਦੀ ਚੀਜ਼, ਕੋਲਗੇਟ, ਬੁਰਸ਼ ਤੱਕ, ਸਾਬਣ, ਜਿਹੜੇ ਆਪਣਾ ਕੋਈ ਵੀ ਜਿੱਦਾਂ ਮੱਛਰਦਾਨੀਆਂ ਵਾ, ਜਿਹੜੀ ਜਿਹੜੀ ਚੀਜ਼ ਘਰ ਦੀ ਜ਼ਰੂਰਤ ਹੈ ਉਹ ਲੈ ਕੇ ਜਾਈਦੀ ਉੱਥੋਂ ਤੱਕ, ਕਿਉਂਕਿ ਅੱਜ ਇਹੀ ਸੱਚੀ ਸੇਵਾ ਇਹੀ ਹੈ ਕਿ ਉੱਥੋਂ ਤੱਕ ਕਿਸੇ ਨਾ ਕਿਸੇ ਤਰ੍ਹਾਂ ਰਸਤਾ ਜਿਹੜੀ ਪਹੁੰਚ ਜਾਵੇ।
ਤਾਂ ਬਿਲਕੁਲ ਆਮ ਲੋਕਾਂ ਤੱਕ ਜਿਹੜੇ ਹਾਲੇ ਵੀ ਵਾਂਝੇ ਨੇ, ਕਿਉਂਕਿ ਕਈ ਵਾਰੀ ਇਸ ਤਰ੍ਹਾਂ ਦੀ ਗੱਲਾਂ ਆਉਂਦੀਆਂ ਕਿ ਜਮਾਖੋਰੀ ਹੋ ਰਹੀ ਹੈ, ਤਾਂ ਜਿਹੜੇ ਲੋਕ ਵਿਚਾਰੇ ਜਿਹੜੇ ਦੂਰ ਦਰਾਜ ਡੇਰਿਆਂ ਤੇ ਬੈਠੇ ਨੇ ਉਹਨਾਂ ਤੱਕ ਪਹੁੰਚ ਨਹੀਂ ਕਰ ਪਾਉਂਦੇ। ਲੇਕਿਨ ਇਹਨਾਂ ਵੱਲੋਂ ਇੱਕ ਨੇਕ ਉਪਰਾਲਾ ਕੀਤਾ ਗਿਆ ਹੈ ਕਿ ਪਹਿਲੇ ਸਰਵੇ ਕੀਤਾ ਜਾਂਦਾ ਹੈ, ਸਰਵੇ ਕਰਨ ਤੋਂ ਬਾਅਦ ਜਿੱਥੇ ਜਿਸ ਘਰ 'ਚ ਜਿੰਨੀ ਜਿੰਨੀ ਲੋੜ ਹੈ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਹੋਮ ਡਿਲੀਵਰੀ ਦਿੱਤੀ ਜਾ ਰਹੀ ਹੈ, ਉਹਨਾਂ ਨੂੰ ਕਿਤੇ ਆਉਣ ਦੀ ਲੋੜ ਨਹੀਂ ਪੈਂਦੀ ਔਰ ਜਿੰਨਾ ਸਮਾਨ ਉਹ ਲਿਖਵਾਉਂਦੇ ਨੇ ਉਹ ਸਮਾਨ ਉਹਨਾਂ ਨੂੰ ਡਿਲੀਵਰ ਕੀਤਾ ਜਾ ਰਿਹਾ। ਤੇ ਇਹ ਇੱਕ ਚੰਗੀ ਮੁਹਿੰਮ ਹੈ, ਇੱਕ ਸਿਸਟਮ ਨੂੰ ਅਡਾਪਟ ਕੀਤਾ ਹੈ, ਜ਼ਰੂਰਤ ਹੈ ਇਸ ਤਰ੍ਹਾਂ ਦੇ ਸਿਸਟਮ ਅਡਾਪਟ ਕੀਤੀ ਜਾਵੇ ਤੇ ਜਿਹੜੇ ਲੋੜਵੰਦ ਨੇ ਉਹਨਾਂ ਤੱਕ ਰਾਸ਼ਨ ਜਾਂ ਹੋਰ ਜਿਹੜੀ ਜ਼ਰੂਰੀ ਚੀਜ਼ਾਂ ਨੇ ਉਹ ਪਹੁੰਚ ਸਕਣ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅਜਨਾਲਾ।